ਇਹ ਸ਼ਾਂਦੀ ਚੱਕਰੀ ਦੇ ਵਿੱਚ ਪਸਦੀ ਰਹਿੰਦੀ ਹੈ ਦਿਨ ਭਰ ਮਹਾਬਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ ਕਿਸਮਤ ਦਾ ਲਿਖਿਆ ਹੈ ਸ਼ਾਇਦ ਇਹ ਸੋਚ ਕੇ ਭੁੱਲ ਜਾਂਦੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਇਆ ਜਾ ਰਹੀ ਹੈ ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ ਤੁਹਾਡੇ ਨਹੀਂ ਸਾਰੇ ਪੰਜਾਬ ਦੀ ਲੜਾਈ ਲੜ ਰਹੇ ਹਾਂ ਸਭ। ਪਰ ਅੱਜ ਬੇਨਤੀ ਸਾਡੇ ਹੱਥ ਜੋੜ ਕੇ ਸਿਰਫ ਇਹ ਨਹੀਂ ਕਿ ਵੀ ਸੰਘਰਸ਼ ਵੀ ਤਾਂ ਹੀ ਚੱਲਣਾ ਹੈ ਜੇ ਸਿੱਧੇ ਲੀਡਰਾਂ ਨੂੰ ਜੇ ਲੀਡਰਾਂ ਨੂੰ ਸਾਡੀ ਸਿਰ ਬੇਨਤੀ ਇਹ ਨਹੀਂ ਹੈ ਵੀ ਸੰਘਰਸ਼ ਇਸ ਤੁਹਾਡੇ ਸੰਘਰਸ਼ ਦੇ ਵਿੱਚ ਸਾਰੀ ਦੀ ਸਾਰੀ ਸਰਕਾਰ ਤੁਹਾਡੇ ਨਾਲ ਹੈ। ਸਾਰੀ ਦੀ ਸਾਰੀ ਪਾਰਟੀ ਤੁਹਾਡੇ ਨਾਲ ਹੈ। ਸਾਰਾ ਪੰਜਾਬ ਤੁਹਾਡੇ ਨਾਲ ਹੈ। ਪਹਿਲਾਂ ਵੀ ਜਦੋਂ ਸ਼ੁਰੂ ਕਰਨਾ ਸੀਗਾ ਬਾਅਦ ਉਹதோ ਵੀ ਚਲੋ ਸਰਕਾਰ ਨੇ ਸੀਐਮ ਸਾਹਿਬ ਨੇ ਕਈ ਵਾਰੀ ਕੇਂਦਰ ਦੇ ਵਜ਼ੀਰ ਬੁਲਾਏ ਮੀਟਿੰਗਾਂ ਹਣੀਆਂ ਠੀਕ ਹੈ ਨਾ ਠੀਕ ਹੈ ਉਹ ਮਦਦ ਕਰਨਾ ਤੇ ਜੂ ਨਹੀਂ ਸਰਕਾਰੀ ਹੈਗੀ ਪਰ ਫਿਰ ਵੀ ਸਿੱਧੇ ਨੇ ਧਿਆਨ ਰੱਖਣਾ ਜੀ ਮਾ ਜਿੰਨੇ ਦਿਨ ਹੋ ਗਏ ਹੋਰ ਕੁਛ ਨਹੀਂ ਚਲੋ ਅਸੀਂ ਇੰਨੀ ਕਹਿੰਦੇ ਹੈਗੇ ਵੀ ਤੁਸੀਂ ਜਿਹੜਾ ਆਪਦਾ ਅ ਹੰਸ਼ਪ ਮਾਨਸ਼ਾਨਾ ਹੈ ਮਨੁੱਖਤਾ ਦੇ ਅੱਥਰੂ ਛਡੋਸੀਂ ਨਹੀਂ ਕਹਦੇ ਹੈਗੇ ਪਰ ਐਟਲੀਸਟ ਸਿਹਤ ਲਈ ਜਿੰਨਾ ਕਿ ਜ਼ਰੂਰੀ ਹੈ ਚਾਹੀ ਡ੍ਰਿਪ ਵਾਲੀ ਜਿਹੜਾ ਹੈਗਾ ਪੁਸ਼ਤ ਅੰਦਰ ਜਾਵੇ ਨਾ ਜੀ ਉਹ ਬੇਨਤੀ ਕਰਨਾ ਇੱਥੇ ਇੱਥੇ ਕਰ ਦਿੰਦੇ ਆ ਜੀ ਅਸੀਂ ਇੱਥੇ ਸਾਰਾ ਇੰਤਜ਼ਾਮ ਤੁਹਾਡੇ ਨਾਲ ਹੀ ਆ ਜੀ ਸ਼ੁਰੂ ਆ ਐਗਰੀਕਲਚਰ ਮੰਤਰੀ ਜੀ ਨੇ ਠੀਕ ਹੈ ਜੀ ਇਹ ਲੱਗੇ ਹੋਏ ਨੇ ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਇਆ ਠੀਕ ਹੈ ਜੀ ਸਾਰੀ ਦੀ ਸਾਰੀ ਕੈਬਨਟ ਆਈ ਹੈ ਤੁਹਾਡੇ ਕੋਲ ਧਾਲੀਵਾਲ ਸਾਹਿਬ ਹੁਣੇ ਸ਼ਹਿਰੀ ਜੀ ਹੁਣੇ ਸਾਰੇ ਮੰਤਰੀ ਆਏ ਨੇ ਸਾਰੀ ਪਾਰਟੀ ਆਹੀ ਬੇਨਤੀ ਹੈ ਜੀ ਦੇਖੋ ਸਿਹਤ ਸੰਘਰਸ਼ 1000% ਸਹੀ ਹੈ ਨਾਲ ਆ ਤੁਹਾਡੇ ਅੜਾਂਗੇ ਭੜਾਂਗੇ ਲੜਾਂਗੇ ਸਾਰਾ ਕੁਝ ਕਰਾਂਗੇ ਸੈਂਟਰ ਨਾਲ ਪਰ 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 ਐ ਨਾ ਕਰ ਲਈ ਵੀ ਆਪਾਂ ਜੀ ਸਿੱਧਾ ਨੁਕਸਾਨ ਕਰ ਲਿਆ ਤੇ ਫਿਰ ਇੰਜਣ ਮੇਣਾ ਤਾਂ ਡੱਬੇ ਵੀ ਕੁਛ ਨਹੀਂ ਕਰ ਸਕਦੇ ਜੀ ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਠੀਕ ਹੈ ਜੀ ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਪੂਰੇ ਇੰਜਣ ਹੀ ਨਾ ਤਗੜਾ ਰਿਹਾ ਸਿਰਫ ਔਰ ਸਿਰਫ ਬੇਨਤੀ ਇੰਨੀ ਆ ਬਾਕੀ ਸਾਰਾ ਤੁਸੀਂ ਆਪ ਦਾ ਕੰਟੀਨਿਊ ਕਰੋ ਅਸੀਂ ਨਹੀਂ ਕਹਿੰਦੇ ਹੈਗੇ ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਤਾਂ ਕਿ ਸੇ ਦੇ ਅੰਦਰਲੇ ਸਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ ਉਨੀ ਕੁ ਬੇਨਤੀ ਲੱਗਿਆ ਹੈ ਤੁਹਾਡੇ ਕੋਲ ਹੈ ਬਹੁਤ-ਬਹੁਤ ਧੰਨਵਾਦ ਤੁਹਾਡਾ ਪਰ ਮੰਤਰੀ ਜੀ ਸਵਾਲ ਹੀ ਨਹੀਂ ਹੈ ਜਿੰਮਲਾ ਰਹਿਣ ਦਾ ਸਵਾਲ ਹੈ ਜੀ ਸਭ ਲਈ ਹੈ ਕਿ ਇੱਕ ਅਨੁਮਤਾ ਲਾਗ ਹੈ ਬਟਰਾ ਸਰ ਦੇਸ਼ ਨਾ ਬਣੀ ਪੀ ਪੀ ਲਾ ਫੇਲਾ ਬਣੀ ਸਾਇਲੈਂਟ ਹੈ ਹਾਂ ਜੀ ਨੂੰ ਇਸ ਡੀ ਕੋਡ ਦੀ ਕਮੇਟੀ ਨੇ ਰਿਪੋਰਟ ਦਿੱਤੀ ਹੈ ਜਵਾ 100% ਸਹੀ ਹੈ ਕਰ ਲੈ ਤੁਹਾਡੇ ਨਹੀਂ ਸਾਰੇ ਪੰਜਾਬ ਦੀ ਲੜਾਈ ਲੜ ਸਕਦਾ ਪਰ ਅਸਤ ਬੇਨਤੀ ਸਾਡੇ ਹੱਥ ਜੋੜ ਕੇ ਸਿਰ ਨਹੀਂ ਕਿਹਾ ਵੀ ਸੰਘਰਸ਼ ਵੀ ਤਾਂ ਹੀ ਚੱਲਣਾ ਹੈ ਜੀ ਸਿੱਧ ਸਿੱਖ ਲੋ ਲੀਡਰਾਂ ਨੂੰ ਇਹ ਲੀਡਰ ਸਾਡੀ ਸਿਰ ਬੇਨਤੀ ਇਹ ਹੈ ਵੀ ਸੰਘਰਸ਼ ਇਸ ਤੁਹਾਡੇ ਸੰਘਰਸ਼ ਦੇ ਵਿੱਚ ਸਾਰੀ ਦੀ ਸਾਰੀ ਸਰਕਾਰ ਤੁਹਾਡੇ ਨਾਲ ਹੈ ਸਾਰੀ ਦੀ ਸਾਰੀ ਪਾਰਟੀ ਤੁਹਾਡੇ ਨਾਲ ਹੈ ਸਾਰਾ ਪੰਜਾਬ ਤੁਹਾਡੇ ਨਾਲ ਹੈ ਪਹਿਲਾਂ ਵੀ ਜਦੋਂ ਸ਼ੁਰੂ ਕਰਨਾ ਸੀ ਨਾ ਬਾਦ ਉਦੋਂ ਵੀ ਚਲੋ ਸਰਕਾਰ ਨੇ ਸੀਐਮ ਸਾਹਿਬ ਨੇ ਕਈ ਵਾਰੀ ਕੇਂਦਰ ਦੇ ਵਜ਼ੀਰ ਕੋਲ ਆ ਕੇ ਮੀਟਿੰਗ ਆਪਣੀ ਆ ਉਕੇ ਨਾ ਠੀਕ ਹੈ ਅਮਦ ਕੰਨਾਂ ਤੇ ਜੂ ਨਹੀਂ ਸਰ ਕਰੀ ਹੈਗੀ ਪਰ ਫਿਰ ਵੀ ਸੇਧ ਦੇ ਧਿਆਨ ਰੱਖਣਾ ਹੈ ਜੀ ਹੋ ਜਿੰਨੇ ਦਿਨ ਹੋ ਗਏ ਹੋਰ ਕੁਝ ਨਹੀਂ ਚਲੋ ਅਸੀਂ ਇੰਨੇ ਕਹਦੇ ਹੈਗੇ ਵੀ ਤੁਸੀਂ ਜਿਹੜਾ ਆਪਦਾ ਆਹ ਸੰਸ਼ੇਪ ਮਨਸ਼ਾਨਾ ਮਨਵਤਤਸ ਨੂੰ ਛਡੋਸੀ ਨਹੀਂ ਕਹਦੇ ਹੈਗੇ ਪਰ ਏਟਲੀਸਟ ਸਿਹਤ ਲਈ ਜਿੰਨਾ ਕਿ ਜ਼ਰੂਰੀ ਹੈ ਚਾਹੇ ਡ੍ਰਿਪ ਨਾਲ ਹੀ ਜਿਹੜਾ ਹੈਗਾ ਪੁਸ਼ਤ ਅੰਦਰ ਜਾਵੇ ਨਾ ਜੀ ਉਹ ਬੇਨਤੀ ਕਰਾਂਗੇ ਇੱਥੇ ਇੱਥੇ ਕਰ ਦਿੰਦੇ ਆ ਜੀ ਅਸੀਂ ਇੱਥੇ ਸਾਰੇ ਇੰਦਿਆਂ ਤੁਹਾਡੇ ਨਾਲ ਹੀ ਆ ਜੀ ਸ਼ੁਰੂ ਆ ਐਗਰੀਕਲਚਰ ਮੰਤਰੀ ਜੀ ਨੇ ਠੀਕ ਹੈ ਜੀ ਇਹ ਲੱਗੇ ਹੋਏ ਨੇ ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਇਆ ਠੀਕ ਹੈ ਜੀ ਸਾਰੀ ਦੀ ਸਾਰੀ ਕੈਬਨਿਟ ਆਈ ਹੈ ਤੁਹਾਡੇ ਕੋਲ ਧਾਲੀਵਾਲ ਸਾਹਿਬ ਹੁਣੀ ਸ਼ਹਿਰੀ ਜੀ ਹੁਣੀ ਸਾਰੇ ਮੰਤਰੀ ਆਏ ਨੇ ਸਾਰੀ ਪਾਰਟੀ ਆਹੀ ਬੇਨਤੀ ਜੀ ਦੇਖੋ ਸਿਹਤ ਸੰਘਰਸ਼ 1000% ਸਹੀ ਹੈ ਨਾਲ ਆ ਤੁਹਾਡੇ ਅੜਾਂਗੇ ਪੜਾਂਗੇ ਲੜਾਂਗੇ ਸਾਰਾ ਕੁਝ ਕਰਾਂਗੇ ਸੈਂਟਰ ਨਾਲ ਪਰ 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 ਐਨਾ ਕਰ ਲੀਆ ਵੀ ਆਪਾਂ ਜੀ ਸਿੱਧਾ ਨੁਕਸਾਨ ਕਰ ਲਿਆ ਤੇ ਫਿਰ ਇੰਜਣ ਮੇਲਾ ਤਾਂ ਡੱਬੇ ਵੀ ਕੁਛ ਨਹੀਂ ਕਰ ਸਕਦੇ ਜੀ ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਠੀਕ ਹੈ ਜੀ ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਪੂਰੇ ਇੰਜਣ ਹੀ ਨਾ ਤਗੜਾ ਰਿਹਾ ਸਿਰਫ ਔਰ ਸਿਰਫ ਬੇਨਤੀ ਇੰਨੀ ਆ ਬਾਕੀ ਸਾਰਾ ਤੁਸੀਂ ਆਪਦਾ ਕੰਟੀਨਿਊ ਕਰੋ ਅਸੀਂ ਨਹੀਂ ਕਹਿੰਦੇ ਹੈਗੇ ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਹੀ ਤਾਂ ਕਿ ਸੇ ਦੇ ਅੰਦਰਲੇ ਸ਼ਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ ਉਹਨੀ ਕੁ ਬੇਨਤੀ ਲੱਗਿਆ ਹੈ ਤੁਹਾਡੇ ਕੋਲ ਹੈ। ਹੈ ਜੀ। ਬਹੁਤ-ਬਹੁਤ ਧੰਨਵਾਦ ਤੁਹਾਡਾ। ਪਰ ਮੰਤਰੀ ਜੀ ਸਵਾਲ ਇਹ ਨਹੀਂ ਹੈ ਜਿੰਦਾ ਰਹਿਣ ਦਾ ਸਵਾਲ ਹੈ। ਜੀ ਸਵਾਲ ਇਹ ਹੈ ਕਿ ਇੱਕ ਅਨੰਦਾਜ਼ਾ ਲਾਉਣ ਖਾਇਬਰ ਰਾਖ ਦੇਸ਼ ਦਾ ਵੱਡਾ ਪੀਲਾ ਫੈਲਾ ਬਣਿਆ ਸੀ ਸਾਇਲੈਂਟ ਲੈ ਅੱਜ ਜਿਹੜੀ ਮਨੋ ਸਟ੍ਰੀਮ ਕੋਡ ਦੀ ਕਮੇਟੀ ਨੇ ਰਿਪੋਰਟ ਦਿੱਤੀ ਹੈ